ਤੇ ਤੁਹਾਨੂੰ ਬੈਗ ਵੀ ਮਿਲ ਜਾਣਗੇ, ਇਹਨਾਂ ਦੇ ਮੈਂ ਰੇਟ ਦੇਖ ਲੈਂਦਾ ਕੀ ਨੇ। ਲਓ ਵੀ, ਆਹ ਹੈਗਾ ਮੈਨੂੰ ਲੱਗਦਾ 4500 ਦਾ। ਆਹ ਦੇਖੋ ਸਰ, ਆਹ ਗਲਵਜ਼ ਮਿਲ ਜਾਣਗੇ ਨਾ, ਇਹ 200 ਰੁਪਏ ਦੇ ਆਹ ਪਏ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਦੇ ਇੱਕ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਤੁਹਾਨੂੰ ਸ਼ਹਿਰ ਚੰਡੀਗੜ੍ਹ, ਜਿਹੜੀ ਕਿ ਕਿਸਾਨ ਭਵਨ 'ਚ ਸੇਲ ਲੱਗੀ ਹੈ, ਤੁਹਾਨੂੰ ਸਾਰੀ ਆਪਾਂ ਇਹ ਸੇਲ ਦਿਖਾਵਾਂਗੇ। ਤੇ ਹੁਣ ਆਪਾਂ ਇਸ ਟਾਈਮ ਖੜੇ ਆ ਸੈਕਟਰ 20 ਦੇ ਵਿੱਚ, ਜਾਮਾ ਮਸਜਿਦ ਦੇ ਬਿਲਕੁਲ ਕੋਲ। ਮੇਰੇ ਮਗਰ ਇਹ ਸੇਲ ਲੱਗੀ ਹੋਈ ਆ। ਇਹ ਸੇਲ ਦੀ ਪਹਿਲਾਂ ਆਪਾਂ ਵੀਡੀਓ ਪਾਤੀ, ਤੁਸੀਂ ਜਾ ਕੇ ਦੇਖ ਸਕਦੇ।
ਲਓ ਵੀ, ਆਹ ਲੇਡੀਜ਼ ਸਵੈਟਰ 1000 ਦੇ ਤਿੰਨ।
ਤੇ ਹੁਣ ਆਪਾਂ ਤੁਹਾਨੂੰ ਜਿਹੜੀ ਚੰਡੀਗੜ੍ਹ ਕਿਸਾਨ ਭਵਨ 'ਚ ਸੇਲ ਲੱਗੀ ਆ, ਉਹ ਦਿਖਾਉਂਦੇ ਆ। ਸਾਰਾ ਕਮੇ ਦਾ ਕੱਪੜਾ ਸਾਰਾ ਆਪਾਂ ਤੁਹਾਨੂੰ ਰੇਟ ਦੱਸਾਂਗੇ, ਵੀਡੀਓ ਐਂਡ ਤੱਕ ਜਰੂਰ ਦੇਖਿਓ।
ਚੰਡੀਗੜ੍ਹ ਐਕਸਪੋ ਦੇ ਵਿੱਚ ਨਾ ਆਹ ਵੀ ਐਵੇਂ ਆ ਦੇ। ਲਓ ਵੀ, ਤੇ ਇਹ ਹੈਗੇ ਨੇ 1000 ਦੇ ਤਿੰਨ। ਲਓ ਵੀ, ਤੇ ਆਹ ਇੱਧਰ ਕੀ ਆ? ਇਹ ਵੂਮਨ ਲੋਅਰ 1000 ਦੇ ਤਿੰਨ, ਇਹ ਵੀ 1000 ਦੇ ਤਿੰਨ ਨੇ, ਇਹ ਵੀ 1000 ਦੇ ਤਿੰਨ ਪੀਸ ਨੇ। ਲਓ, ਆਹ ਕਿਡਜ਼ ਟੀ ਸ਼ਰਟਾਂ ਆ ਗਈਆਂ, ਇਹ 150 ਦੀ ਇੱਕ, 500 ਦੇ ਚਾਰ ਪੀਸ ਹੈ। ਲਓ ਵੀ, 150 ਦੀ ਇੱਕ, 500 ਦੇ ਚਾਰ ਪੀਸ ਨੇ ਇਹ। ਤੇ ਆਹ ਆ ਗਈਆਂ ਜਾਕਟਾਂ ਕਿੱਡੇ ਨਾ ਜਾਕਟਾਂ, ਹਾਂ ਜਵਾਕਾਂ ਵਾਲੀਆਂ ਨੇ ਇਹ। ਇਹ 300 ਦਾ ਇੱਕ ਪੀਸ ਹੋਊ ਮੇਰੇ ਹਿਸਾਬ ਨਾਲ ਨਾ, ਹਾਂ 300 ਦਾ ਇੱਕ ਪੀਸ ਹੈ ਇਹ। ਇਹ 300 ਦਾ ਇੱਕ ਪੀਸ ਹੈ ਜੀ। ਆਹ ਜੇ ਲਿਖਿਆ ਵੀ ਹੋਇਆ ਨਾ, ਇਹ 300 ਦਾ ਇੱਕ ਪੀਸ ਆ। ਲਓ ਜੀ, ਤੇ ਆਹ ਆ ਗਈਆਂ ਜੀਨਸ, 300 ਦਾ ਇੱਕ ਇਹ ਵੀ, ਇਹ ਵੀ 300 ਰੁਪਏ ਦਾ ਇੱਕ। ਲਓ ਜੀ, ਨਾ ਡਿਜ਼ਾਈਨਦਾਰ ਫੈਸ਼ਨ ਲੈਵਲ ਆ ਨਾ। ਲਓ ਜੀ, ਇਹ ਲੱਗੀ ਆ ਕਿਸਾਨ ਭਵਨ 'ਚ। ਬਾਕੀ ਆਹ ਦੇ 300 ਦੀ ਹੈ ਇਹ ਸਾਰੀ। ਲੈ ਤੇ ਆਹ ਆ ਗਈ ਵੂਮੈਨ ਸਵੈਟਰ, ਇਹ ਤਾਂ ਉਹੀ ਆ ਗਈ, ਹਾਂ ਵੂਮੈਨ ਸਵੈਟਰ ਆ ਗਏ। ਆਹ ਆ ਗਿਆ ਮੈਨ ਟੀ ਸ਼ਰਟਾਂ, ਇਹ ਹੈਗੀਆਂ ਭਾਈ 1200 ਦੇ ਤਿੰਨ ਪੀਸ, 1200 ਦੇ ਤਿੰਨ, 1200 ਰੁਪਏ ਤਿੰਨ ਪੀਸ। ਲਓ ਵੀ ਕਰੋ ਚੈੱਕ। ਆਹ ਦੇਖੋ ਇੱਧਰ, ਇਹ ਹੈਗੀ ਆ 500 ਦਾ ਇੱਕ ਪੀਸ ਆ, 1200 ਦੇ ਤਿੰਨ ਪੀਸ ਨੇ। ਲਓ ਭਾਈ, ਬਾਕੀ ਆਹ ਦੇਖੋ ਨਾ ਸਾਰਾ ਐਵੇਂ ਦੀ ਸਾਰੀ ਕਲੈਕਸ਼ਨ ਤੁਸੀਂ ਦੇਖ ਸਕਦੇ ਹੋ। ਇਹ ਹੈਗੀਆਂ ਨੇ 1200 ਦੀਆਂ ਤਿੰਨ। ਲਓ ਵੀ, ਲਓ ਵੀ ਅੱਗੇ ਆ ਗਈਆਂ ਜਾਕਟਾਂ, ਇਹ ਹੈਗੀ ਆ 1200 ਦਾ ਇੱਕ ਪੀਸ, 3000 ਦੇ ਤਿੰਨ ਪੀਸ। ਲਓ ਵੀ ਐਵੇਂ ਸਾਰੀ ਜਾਕਟ ਮਿਲ ਜੂ ਜਿਵੇਂ ਤੁਹਾਨੂੰ, ਤੁਸੀਂ ਦੇਖ ਸਕਦੇ ਹੋ ਨਾ। ਲਓ ਵੀ, ਆਹ ਦੇਖੋ ਇੱਧਰ, ਤੇ ਆਹ ਪਈਆਂ ਨੇ ਅੱਗੇ ਜਾਕਟਾਂ 3000 ਦੇ ਤਿੰਨ ਪੀਸ ਹਨਾ। ਜਿਵੇਂ ਆਹ ਦੇਖੋ, ਲੈ ਵੀ 3000 ਦੇ ਤਿੰਨ ਪੀਸ, ਯਾਨੀ ਜੇ ਆਪਾਂ ਸਿੰਗਲ ਲਵਾਂਗੇ ਤਾਂ 1200 ਦਾ। ਦੇਖੋ ਜੀ, ਜੇ ਸਿੰਗਲ ਲਵਾਂਗੇ ਤਾਂ 1200 ਦਾ। ਲਓ ਜੀ, ਕਰੋ ਚੈੱਕ, ਸਿੰਗਲ ਤੁਹਾਨੂੰ ਪਊਗਾ ਇਹ 1200 ਰੁਪਏ ਦਾ। ਲਓ ਜੀ, ਤੇ ਆਹ ਆ ਗਈਆਂ ਇੱਧਰ ਸ਼ਰਟਾਂ, ਇਹ ਹੈਗੀਆਂ ਨੇ 1500 ਦੀਆਂ ਤਿੰਨ, 600 ਦੀ ਇੱਕ। ਲਓ ਜੀ, ਕਰੋ ਚੈੱਕ ਹਨਾ, ਐਵੇਂ 600 ਰੁਪਏ ਦੀ ਇਹ ਇੱਕ ਆ, 1500 ਦੀਆਂ ਤਿੰਨ ਨੇ, ਸਾਈਜ਼ ਐਲ ਹੈ ਇਹਨਾਂ ਦਾ। ਤੇ ਆ ਗਈਆਂ ਮੈਨ ਜਾਕਟਾਂ ਫੇਰ 3000 ਦੀਆਂ ਨਾ, ਆਹ ਦੇਖੋ ਐਵੇਂ ਦੀਆਂ ਸਾਰੀਆਂ। ਲਓ ਜੀ, ਦੇਖੋ, ਤੇ ਇਹ ਜੇ ਆਪਾਂ ਸਿੰਗਲ ਲੈਂਦੇ ਹਾਂ, ਸਿੰਗਲ 1200 ਦੀਆਂ, ਊਂ 3000 ਦੀਆਂ ਤਿੰਨ ਨੇ, 1000 ਰੁਪਏ ਦੀ ਪੈ ਗਈ। 1000 ਰੁਪਏ ਦੀ ਬੈਠ ਗਈ ਮੰਨ ਲਾ। ਆਹ ਲੈਦਰ ਚ ਆ ਗਈ ਹੈ ਨਾ, ਇਹ ਸਾਈਜ਼ ਛੋਟਾ ਆ ਗਿਆ, ਇਹ ਥੋੜ੍ਹਾ ਜਿਹਾ ਬੱਚਾ ਲੱਗਦਾ ਸਾਈਜ਼ ਮੈਨੂੰ। ਲਓ ਜੀ, ਲੁੱਟ ਲਓ ਮੇਲਾ, ਲੁੱਟ ਲਓ ਮੇਲਾ ਭਾਈ। ਲਓ ਅੱਗੇ ਆ ਗਈਆਂ ਮੈਨ ਜੈਕਟਾਂ ਫੇਰ। ਲਓ ਵੀ ਆਹ ਦੇਖੋ ਸਾਰੀਆਂ ਹਨਾ, ਉਹੀ ਪ੍ਰਾਈਜ਼ ਹੈ ਇਹਨਾਂ ਦਾ ਵੀ, 1200 ਦੀ ਇੱਕ, 3000 ਦੇ ਤਿੰਨ। ਲਓ ਵੀ ਆਹ ਆ ਗਈਆਂ ਮੈਨ ਸ਼ਰਟਾਂ, 600 ਦੀ ਇੱਕ, 1500 ਦੀਆਂ ਤਿੰਨ। ਲਓ ਵੀ ਆਹ ਆ ਗਈਆਂ ਮੈਨ ਕੁੜਤਾ ਭਾਈ, ਇਹ ਹੈਗਾ 500 ਦਾ ਇੱਕ, 1200 ਦੇ ਤਿੰਨ। ਲਓ ਵੀ ਐਵੇਂ ਤੁਹਾਨੂੰ ਕੁੜਤਾ ਮਿਲ ਜੂ ਸਾਰਾ ਹਨਾ। ਲਓ ਵੀ ਕਰੋ ਚੈੱਕ। ਤੇ ਆਹ ਦੇਖੋ ਇੱਧਰ ਨਾ ਕੁੜਤੇ ਆ ਗਏ ਸਾਰੇ। ਲਓ ਜੀ, ਤੇ ਆਹ ਸਵੈਟਰ ਆ ਗਏ ਨਾ। ਲਓ ਵੀ 600 ਦਾ ਇੱਕ, ਇਹ 600 ਦਾ ਇੱਕ ਹੀ ਦੱਸਿਆ ਗਿਆ ਇਹ ਬਈ 600 ਰੁਪਏ ਦਾ ਇੱਕ ਹੀ ਆ, ਇਹ ਤੁਹਾਨੂੰ 600 ਦਾ ਇੱਕ ਹੀ ਲੈਣਾ ਪੈਣਾ। ਤੇ ਲਓ ਵੀ ਆਹ ਦੇਖੋ ਜਿਵੇਂ, ਤੇ ਆਹ ਪਈ ਆ ਇੱਧਰ ਹਨਾ। ਲਓ ਵੀ ਤੇ ਪ੍ਰਾਈਜ਼ ਤੁਹਾਨੂੰ ਦੱਸੇ ਹੋਏ ਨੇ ਇਹਨਾਂ ਦੇ, ਇਹ 1000 ਦੀ ਇੱਕ ਆ, 2500 ਦੇ ਤਿੰਨ ਨੇ ਇਹ। ਲਓ ਵੀ 1000 ਦੀ ਇੱਕ ਆ ਇਹ ਤੇ 2500 ਦੇ ਤਿੰਨ। ਤੇ ਆਹ ਦੇਖੋ ਬਾਕੀ ਹੈ ਨਾ, ਆਹ ਜੈਲੋ ਵੀ ਮਿਲ ਜੂ, ਜੈਲੋ। ਲਓ ਵੀ ਕਰੋ ਚੈੱਕ ਹਨਾ। ਲਓ ਵੀ ਅੱਗੇ ਆ ਗਈਆਂ ਜੀਨ ਦੀਆਂ ਪੈਂਟਾਂ, ਜਿਵੇਂ ਆਹ ਦੇਖ ਸਕਦੇ ਹੋ ਨਾ, ਇਹ ਹੈਗੀਆਂ 1000 ਦੀ ਇੱਕ ਆ, 2500 ਦੀਆਂ ਤਿੰਨ। ਤੇ ਐਵੇਂ ਦੀ ਜੀਨ ਨੂੰ ਸਾਰੀ ਇਹ ਦਿਖਾਉਂਦੇ ਆ ਤੁਹਾਨੂੰ ਜੀਨ ਆਪਾਂ। ਲਓ ਵੀ ਕਰੋ ਚੈੱਕ ਜੀਨ।
ਤੇ ਆਹ ਸਾਰੀ ਜੀਨਾਂ ਆ ਗਈਆਂ ਇੱਧਰ, ਇਹ ਹੈਗੀਆਂ ਮੁੰਡੇ ਵਾਲੀਆਂ ਭਾਈ। ਬਾਕੀ ਆਹ ਦੇਖੋ, ਲਓ ਵੀ, ਇਹ ਹੈਗੀ ਵੂਮੈਨ ਸਵੈਬ ਟੀ ਸ਼ਰਟ, ਸਿਰਫ 600 ਰੁਪਏ ਦਾ ਇੱਕ ਪੀਸ ਆ ਜੀ। ਇਹ ਕੁੜੀਆਂ ਵਾਲੀ ਆ ਗਈ ਸਵੈਬ ਸ਼ਰਟ, ਇਹ ਹੈਗੀ 600 ਰੁਪਏ ਦੀ ਇੱਕ। ਇਹ 'ਤੇ ਮੈਂ ਤੁਹਾਨੂੰ ਹੋਰ ਦਿਖਾ ਦਿੰਦਾ, ਬਲੈਕ ਕਲਰ ਵੀ ਮਿਲ ਜੂਗਾ ਤੁਹਾਨੂੰ, ਜਿਵੇਂ ਆਹ ਪਿਆ ਹੈ ਨਾ। ਲਓ ਬਈ, ਬਲੈਕ ਕਲਰ ਕਰੋ ਚੈੱਕ, ਠੀਕ ਆ। ਬਾਕੀ ਆ ਪਏ ਨੇ, ਵਾਈਟ ਵੀ ਪਿਆ ਇਹਦੇ ਵਿੱਚ, ਵਾਈਟ ਵੀ ਪਿਆ। ਲਓ ਵੀ, ਇਹ 600 ਰੁਪਏ ਦੀ ਹੈ ਜੀ। ਇਹ ਮੈਨੂੰ ਲੱਗਦਾ ਪੁੱਠੀ ਆ ਕਿ ਸਿੱਧੀ ਆ? ਸਿੱਧੀ ਹੋਈ ਆ, ਚਲ ਕੋਈ ਨਾ। ਲਓ ਵੀ, ਤੇ ਆਹ ਵੂਮਨ ਜਾਕਟ ਆ ਗਈ ਇੱਕ, ਇਹ ਹੈਗੀ ਆ 800 ਦੀ ਇੱਕ, 2000 ਦੇ ਤਿੰਨ ਪੀਸ ਹੈ। ਲਓ ਜੀ, ਐਵੇਂ ਦੀਆਂ ਜਾਕਟਾਂ ਮਿਲ ਜਾਣਗੀਆਂ। ਆਹ ਕੁੜੀਆਂ ਵਾਲੀ ਕਲੈਕਸ਼ਨ ਆ ਗਈ ਹੁਣ ਸਾਰੀ। ਆਹ ਦੇਖੋ, ਲਓ ਜੀ, ਇਹ ਹੈਗੀ 800 ਰੁਪਏ ਦੀ ਇੱਕ ਆ। ਤੇ ਆਹ ਦੇਖੋ ਐਵੇਂ ਦਾ ਕੋਟ, ਲਓ ਵੀ, ਐਵੇਂ ਦੀ ਸਾਰੀ ਕਲੈਕਸ਼ਨ ਮਿਲ ਜੂ, ਕਰੋ ਚੈੱਕ। ਤੇ ਲਓ ਵੀ, ਐਵੇਂ, ਲਓ ਵੀ, ਆਹ ਦੇਖੋ ਨਾ, ਲਓ ਵੀ, ਆਹ ਦੇਖੋ ਰੰਗ ਬਰੰਗਾ। ਲਓ, ਤੇ ਆਹ ਪਈ ਆ ਜਿਵੇਂ ਹੈ ਨਾ, ਇਹ 600 ਰੁਪਏ ਦੀ ਇੱਕ ਆ ਤੇ 2000 ਦੀਆਂ ਤਿੰਨ ਨੇ ਇਹ। ਲਓ ਵੀ, ਆਹ ਹੈਗਾ ਮੈਨੂੰ ਲੱਗਦਾ 4500 ਦਾ। ਆਹ ਦੇਖੋ ਸਰ ਐਵੇਂ। ਲਓ ਵੀ, ਤੇ ਆਹ ਨੀਚੇ, ਲਓ ਵੀ, ਇਹ ਵੀ ਤੁਹਾਨੂੰ ਚੀਜ਼ਾਂ ਮਿਲ ਜਾਣਗੀਆਂ। ਆਹ ਪਏ ਨੇ ਇੱਧਰ ਹੋਰ ਨਾ, ਤੇ 4500 ਦਾ ਇਹ। ਤੇ ਐਵੇਂ ਦੇਖ ਲਓ ਵੀ, ਤੇ ਇਹ ਤੁਹਾਨੂੰ ਬਣਿਆ ਬਣਾਇਆ ਮਿਲ ਜੂਗਾ ਐਵੇਂ 4500 ਦਾ। ਤੇ ਲਓ ਵੀ, 4500 ਰੁਪਏ ਦਾ ਹੈ ਨਾ। ਤੇ ਤੁਹਾਨੂੰ ਬੈਗ ਵੀ ਮਿਲ ਜਾਣਗੇ, ਇਹਨਾਂ ਦੇ ਮੈਂ ਰੇਟ ਦੇਖ ਲੈਂਦਾ ਕੀ ਨੇ। 2400 ਰੁਪਇਆ ਆਹ ਹੈਗਾ, ਜਿਵੇਂ 2400 ਰੁਪਇਆ ਆਹ, 2700, ਐਵੇਂ ਤੁਹਾਨੂੰ ਮਤਲਬ ਦੋ 2400, 2500, 2700, ਐਵੇਂ ਬੈਗ ਮਿਲ ਜਾਣਗੇ ਸਾਰੇ, ਜਿਵੇਂ ਆਹ ਪਏ ਨੇ ਹਨਾ। ਲਓ ਚੈੱਕ ਕਰੋ। ਤੇ ਲਓ ਵੀ, ਆਹ ਬੈਲਟਾਂ ਪਈਆਂ ਨੇ, ਇਹ ਹੈਗੀਆਂ 300 ਦੀਆਂ। ਲਓ ਵੀ, ਐਵੇਂ ਬੈਲਟਾਂ ਮਿਲ ਜਾਣਗੀਆਂ ਤੁਹਾਨੂੰ ਸਾਰੀਆਂ ਹਨਾ, ਹੁਣ ਤੁਸੀਂ ਦੇਖ ਸਕਦੇ ਹੋ। ਲਓ ਵੀ, ਬਾਕੀ ਗਲਵਜ਼ ਪਏ ਨੇ ਇੱਧਰ, ਆਹ ਗਲਵਜ਼ ਮਿਲ ਜਾਣਗੇ ਨਾ, ਇਹ 200 ਰੁਪਏ ਦੇ। ਆਹ ਪਏ ਨੇ ਇੱਧਰ, ਲਓ ਵੀ, 200 ਰੁਪਏ ਦੇ।
ਐਵੇਂ ਤੁਹਾਨੂੰ ਗਲਵਜ਼ ਮਿਲ ਜੂ। ਤੇ ਆਹ ਬਲੇਜ਼ਰ ਪਏ ਨੇ, ਮੈਨ ਬਲੇਜ਼ਰ, 1500 ਦਾ ਇੱਕ, 4000 ਦੇ ਤਿੰਨ। ਆਹ ਬਲੇਜ਼ਰ ਪਏ ਨੇ ਜਿਵੇਂ ਹੈ ਨਾ। ਤੇ ਦੇਖਦੇ ਆਪਾਂ ਕੱਢ ਕੇ, ਐਵੇਂ ਦਾ ਸਾਰਾ ਬਲੇਜ਼ਰ ਹੈ। ਲਓ, 1500 ਦਾ ਇੱਕ ਹੈ ਇਹ, ਤੇ 4000 ਦੇ ਕਿੰਨੇ ਸੀ? 4000 ਦੇ ਤਿੰਨ ਪੀਸ। ਲਓ, ਆਹ ਕਰੋ ਚੈੱਕ। ਲਓ, ਆ ਦੇਖੋ। ਲਓ। ਲਓ।